ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ ਵਿੱਚ ਵੀਰ ਜੀ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਦੋ ਵੈੜਾਂ ਸੂਈਆਂ ਸਵਾਈਆਂ, ਚੰਗੀਆਂ ਵੱਡੀਆਂ ਸੋਹਣੀਆਂ ਸਾਫ ਸੁਥਰੀਆਂ ਤੇ ਚੰਗੇ ਵੱਡੇ ਕੱਦ ਤੇ ਵੱਡੇ ਰਿਕਾਰਡ ਵਾਲੀਆਂ। ਹਾਂਜੀ, ਤੇ ਦੱਸਦੇ ਹਾਂ ਵੀਰ ਜੀ ਤੁਹਾਨੂੰ ਆਪਾਂ ਐਡਰੈਸ। ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਜੀ ਨਾਮ ਆਪਣਾ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ 9592800635। ਤੇ ਵੀਰ ਜੀ ਦੋ ਵੈੜਾਂ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਅੱਜ ਸੂਈਆਂ ਸਵਾਈਆਂ। ਤੇ ਵੀਰ ਜੀ ਆਹ ਵੈੜ ਦੂਜਾ ਸੂਆ ਸੂਈ ਜੇ ਬਿਲਕੁਲ, ਵੈੜ ਥੱਲੇ ਕੋਈ 13 ਕੁ ਕਿਲੋ ਬੋਲਾ ਹੋਊਗਾ, ਬਿਲਕੁਲ ਤਾਜ਼ੀ ਸੂਈ ਜੇ ਤੇ ਚੰਗੇ ਵੱਡੇ ਕੱਦ ਕਾਠ ਵਾਲੀ ਜੇ। ਖੋਲਿਓ ਪਾਲ, ਖੋਲ ਮਾੜਾ ਜਿਹਾ ਖੋਲ ਕੇ। ਥਣ ਥੁਣ ਬਹੁਤ ਸਾਫ ਸੁਥਰਾ ਲੱਗਾ ਜੇ। ਲੈ ਥਣ ਵਿਖਾਓ। ਡੱਕ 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 ਡੱਕ। ਇਹ ਆਈਆਂ ਹੋਣੀਆਂ ਮੈਂ ਕਾਲਿਆਂ ਕਰੇ। ਚਲੋ ਚਲੋ ਵਿਖਾਓ ਲੇਵਾ। ਹੌਲੀ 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 ਚਲਾ, ਹੌਲੀ ਹੌਲੀ ਚਲਾ। ਜੀ ਅਜੇ ਕੋਈ ਥੋੜ੍ਹੀਆਂ ਚੋ ਕੇ ਪਾਸ ਕਰਕੇ ਲਿਆਂਦੀਆਂ, ਲੈ ਵਾਪਸ ਲੈ ਆਂਦੀਆਂ। ਬਾਕੀ ਥੱਲਿਓਂ ਵੈੜ ਥੱਲੇ ਅਜੇ 13 ਕੁ ਕਿਲੋ ਬੋਲਾ ਹੀ ਹੋਊਗਾ ਥੱਲੇ। ਤੇ ਡੱਕ ਚ ਥੱਲੇ ਥੱਲੇ ਵਿਖਾਓ ਥਣਾਂ ਦਾ ਸਾਈਜ਼ ਤੇ ਗੈਪ ਵੇਖੋ, ਬਹੁਤ ਸੋਹਣਾ ਥਣ ਲੱਗਾ, ਚਵਾ ਚੂ ਬਹੁਤ ਸੋਹਣਾ ਐ, ਪੂਰੀ ਰਾਜੀ ਆ, ਕੱਦ ਵਜਨ ਵਾਲੀ ਚੰਗੀ ਆ। ਤੇ ਇਹਨੂੰ ਲੈ ਜਾਓ ਥੱਲੇ ਕੋਈ ਵਿਖਾ ਦਿਓ ਲੇਵਾ ਫੇਰ ਥੱਲੇ। ਵੇਖੋ ਜਿਹਦੇ ਥੋੜੀ ਚੋਈ ਹੈ ਥੱਲੇ, 2 ਕਿਲੋ ਚੋ ਕੇ ਲਿਆਂਦੀ ਆ। ਆਹ ਵੱਛੀ ਜੇ ਮਗਰ, ਆਹ ਜਿਹੜੀ ਆਹ ਵੱਛੀ ਜੇ ਮਗਰ ਇਹਦੇ। ਜੀ ਘਰ ਵਾਲੇ ਕਹਿੰਦੇ ਪਿਛਲੇ ਸੂਏ ਪਹਿਲੇ ਸੂਏ ਦੁੱਧ ਨੇ 16 17 ਕਿਲੋ ਕੱਢਿਆ। ਬਾਕੀ ਚਲੋ ਸੇਵਾ ਨਾਲ ਚੰਗੀ ਕੱਦ ਕਾਠ ਵਾਲੀ ਆ, ਦੁੱਧ 20 ਕਿਲੋ ਵੀ ਦੇ ਸਕਦੀ ਹੈ। ਤੇ ਮੁੱਲ ਵੀਰ ਜੀ ਇਹਦਾ ਆਪਾਂ ਜਾਇਜ਼ ਹੀ ਕਰਾਂਗੇ, ਮੁੱਲ 55,000 ਰੁਪਈਆ ਤੇ 52,000 ਦੀ ਗਾਂ ਵੈੜ ਆਪਾਂ ਦੇ ਦਾਂਗੇ। ਦੂਜਾ ਸੂਆ ਵੈੜ ਜੇ। ਤੇ ਬਾਕੀ ਵੀਰ ਭਰਾ ਫੋਨ ਲਾਵੇ, ਮਾਣ ਤਾਨ ਆਪਾਂ ਕਰ ਲਾਂਗੇ। ਆ ਦੂਜੇ ਨੰਬਰ ਤੇ ਆ ਗਈ ਵੀਰ ਜੀ, ਚੰਗੇ ਵੱਡੇ ਰਿਕਾਰਡ ਵਾਲੀ ਜੇ। ਇਸ ਟਾਈਮ ਵੀਰ ਜੀ ਇਹ ਗਾਂ ਥੱਲੇ ਘੱਟ ਤੋਂ ਘੱਟ ਵੀ 23 ਕਿਲੋ ਦੁੱਧ ਤਿਆਰ ਹੋਊਗਾ ਜੀ। ਆਪਾਂ 22 ਕਿਲੋ ਦੱਸ ਕੇ ਭਾਵੇਂ ਸਾਡੇ ਕੋਲ ਤਿੰਨ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰੇ, 22 ਕਿਲੋ ਲੀਟਰ ਵਾਲਾ ਦੁੱਧ ਹੋਊ ਠੰਡਾ ਕੰਡੇ ਵਾਲਾ ਥੱਲੇ ਕਰਕੇ ਇਹਦੇ ਥੱਲੇ। ਚੰਗੇ ਵੱਡੇ ਕੱਦ ਕਾਠ ਵਾਲੀ ਆ ਵੀਰ ਜੀ। ਬੇਲ ਵੇਖੋ, ਲੰਬਾਈ ਵੇਖੋ। ਤੇ ਇਹਦਾ ਵੀਰ ਜੀ ਸੂਆ ਹੈਗਾ ਜੇ ਕੋਈ 10 ਤੋਂ 12 ਦਿਨਾਂ ਦਾ। ਆਹ ਵੱਛਾ ਜੇ ਮਗਰ। ਤੇ ਖੋਲ ਕੇ ਆਪਾਂ ਤੁਹਾਨੂੰ ਵਿਖਾਉਣੇ ਆ। ਇਸ ਟਾਈਮ ਮੌਕੇ ਤੇ ਠੰਡਾ ਕਰਕੇ ਦੁੱਧ 22 ਕਿਲੋ ਤਿਆਰ ਹੋਊਗਾ। ਜੇ ਕੋਈ ਵੀਰ ਭਰਾ ਸਾਂਭੂਗਾ ਦੁੱਧ 25 26 ਕਿਲੋ ਕਰ ਦੂਗੀ। ਅਜੇ ਅੱਜ ਹੀ ਵੀਰ ਜੀ ਆਈ ਸਾਡੇ ਕੋਲ ਇਹ। ਇਹ ਵੀ ਚੰਗੀ ਥੱਲੇ ਤਿਆਰ ਹੋਊਗਾ, ਚੰਗੇ ਵੱਡੇ ਕੱਦ ਦੀ ਆ, ਫਾਰਮ ਵਾਲੀ ਗਾਂ ਵੀਰ ਜੀ। ਲੈ 22 ਕਿਲੋ ਇਸ ਟਾਈਮ ਖੁੱਲਾ ਡੁੱਲਾ ਦੁੱਧ ਤਿਆਰ ਹੋਊਗਾ ਗਾਂ ਦਾ। ਕੱਦ ਕਾਠ ਵੇਖੋ, ਬੇਲ ਵੇਖੋ, ਲੰਬਾਈ ਵੇਖੋ ਗਾਂ ਦੀ। ਚੰਗੇ ਸੋਹਣੇ ਰਿਕਾਰਡ ਦੀ ਆ। ਚਲੋ ਚਲੋ ਬੰਨੋ।
ਜੇ ਕੋਈ ਸੰਭੂਗਾ ਵੀਰ ਭਰਾ, ਦੁੱਧ 25-26 ਕਿਲੋ ਬੜੇ ਰਮਾਨ ਨਾਲ ਦਊਗੀ। ਚੋਣ ਚਵਾ ਬਹੁਤ ਸਾਫ ਆ, ਪੋਲੀ ਰੂੰ ਵਰਗੀ। ਇਹ ਵੀ ਦਾ ਵੀ ਬਹੁਤ ਸੋਹਣਾ ਚਵਾ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਉਹਦਾ ਵੀ ਬਹੁਤ ਸੋਹਣਾ ਚਵਾ, ਦੋਵਾਂ ਦਾ ਬਹੁਤ ਸੋਹਣਾ ਚਵਾ ਆ। ਚੋਣ ਚਵਾ ਬਿਲਕੁਲ ਠੰਡੀਆਂ ਧੀਰੀਆਂ ਆ। ਤੇ ਇਹਦਾ ਮੁੱਲ ਕਰਨ ਨੂੰ ਵੀਰ ਜੀ, ਐਡੀ ਗਾਂ ਦਾ ਤੇ ਭਾਵੇਂ ਮੁੱਲ ਕਰਨ ਨੂੰ ਲੋਕ 80 85 ਵੀ ਕਰੀ ਜਾਂਦੇ ਆ, ਤੇ ਆਪਾਂ ਚਲੋ ਜਾਇਜ਼ ਹੀ ਕਰਨਾ, ਜਾਇਜ਼ ਹੀ ਦੇ ਦੇਣੀ ਆ। ਆਪਾਂ ਵੀਰ ਜੀ ਇਹਦਾ ਮੁੱਲ 65,000 ਰੁਪਈਆ, 60,000 ਦੀ ਦੇ ਦਾਂਗੇ। ਤੇ ਦੁੱਧ ਵੀਰ ਜੀ ਇਸ ਟਾਈਮ 22 ਕਿਲੋ ਖੁੱਲਾ ਡੁੱਲਾ ਹੋਊਗਾ, ਹਲੇ ਠੰਡਾ ਕਰੇ ਖੜੇ। 60,000 ਰੁਪਈਏ ਦੀ ਪੂਰੀ ਦੇ ਦਾਂਗੇ ਹਾਂ ਨਾ ਗਾਂ। ਤੇ ਬਾਕੀ ਵੀਡੀਓ ਵੇਖਣ ਲਈ ਵੀਰ ਜੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।